ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਪ੍ਰੋਗਰਾਮ ਜੀਵਨ ਜਾਚ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਹਰ ਹਫਤੇ ਦੀ ਤਰ੍ਹਾਂ ਅੱਜ ਫਿਰ ਪ੍ਰੋਗਰਾਮ ਦੇ ਵਿੱਚ ਜਗਰਾਜ ਸਿੰਘ ਸਰਾਜ ਜੀ ਹੁਣਾਂ ਨਾਲ ਅਹ, ਕੁਝ ਵਿਚਾਰਾਂ ਸਾਂਝੀਆਂ ਕਰਾਂਗੇ, ਖਾਸ ਤੌਰ ਤੇ ਕਿਉਂਕਿ ਪਿਛਲੇ ਹਫਤੇ ਵੀ ਤੁਹਾਨੂੰ ਦੱਸਿਆ ਸੀਗਾ ਕਿ ਇਸ ਐਤਵਾਰ ਅਹ, ਪਿੰਗਲਵਾੜਾ ਸੁਸਾਇਟੀ ਯੂਕੇ ਵੱਲੋਂ ਅਹ, ਜਿਹੜਾ ਪ੍ਰਬੰਧ ਕੀਤਾ ਗਿਆ ਹੈਗਾ ਆ, ਹਰ ਸਾਲ ਅਹ, ਦਸਵੰਧ ਡੇ ਜਿਹੜਾ ਆ ਉਹ ਮਨਾਇਆ ਜਾਂਦਾ ਹੈ, ਜਿਸ ਵਿੱਚ ਕਿ ਅਹ, ਇੰਗਲੈਂਡ ਤੋਂ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਉਹ ਪਹੁੰਚਦੀਆਂ ਨੇ। ਤੇ ਇਸ ਵਾਰ ਸੱਤ ਦਸੰਬਰ ਦਿਨ ਐਤਵਾਰ ਨੂੰ ਪਾਰਕ ਐਵਨਿਊ ਗੁਰੂ ਘਰ ਦੇ ਵਿੱਚ ਅਹ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ, ਜਿਨ੍ਹਾਂ ਦੀ ਕਿ ਆਰੰਭਤਾ ਅੱਜ ਹੋ ਚੁੱਕੀ ਆ। ਸੋ ਵੀਰ ਜੀ ਹੁਣਾਂ ਤੋਂ ਥੋੜੀ ਜਿਹੀ ਜਾਣਕਾਰੀ ਜ਼ਰੂਰ ਲਈ ਲੈਂਦੇ ਆ ਕਿ ਅੱਜ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਆ ਤੇ ਕਿਹੜੇ-ਕਿਹੜੇ ਗੈਸਟ ਜਿਹੜੇ ਉਹ ਪਹੁੰਚ ਰਹੇ ਨੇ, ਕਿਹੜੇ-ਕਿਹੜੇ ਬੁਲਾਰੇ ਪਹੁੰਚ ਰਹੇ ਨੇ, ਤੇ ਥੋੜਾ ਜਿਹਾ ਪਿਛੋਕੜ ਵੱਲ ਵੀ ਝਾਤ ਮਾਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਪੀਬੀਸੀ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਿਲਕੁਲ ਜੀ, ਦੇਖੋ ਕਿ ਤੁਸੀਂ ਕਿਹਾ ਹੈਗਾ ਕਿ ਦੂਰ ਦੂਰ ਤੋਂ ਸੰਗਤ ਪਹੁੰਚ ਰਹੀ ਹੈ ਤੇ ਸੰਗਤਾਂ ਨੂੰ ਵੀ ਦੱਸਦੇ ਜਾਈਏ ਕਿ ਪੀਬੀਸੀ ਚੈਨਲ ਵੀ ਦੂਰ ਤੋਂ ਸਾਊਥ ਹਾਲ ਪਾਰਕ ਐਵਨਿਊ ਗੁਰੂ ਦਾ ਗੁਰੂ ਘਰ ਪਹੁੰਚ ਰਿਹਾ ਹੈ ਤੇ ਇਹਦੀ ਇਵੈਂਟ ਦੀ ਫੁੱਲ ਕਵਰੇਜ ਹੈ ਜਿਹੜੀ ਉਹ ਪੀਬੀਸੀ ਕਰੇਗਾ, ਤੇ ਇਹਨਾਂ ਦਾ ਵੀ ਧੰਨਵਾਦ।
ਜੀ,
ਤੇ ਬਿਲਕੁਲ ਜੀ, ਅਖੰਡ ਪਾਠ ਸਾਹਿਬ ਖੁੱਲ ਚੁੱਕੇ ਹੈ, ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ ਤੇ ਅਸੀਂ ਸਾਡੇ ਕੁਝ ਟਰਸਟੀ ਆਰੰਭਤਾ ਵਿੱਚ ਸ਼ਾਮਲ ਹੋਏ ਸੀਗੇ ਤੇ ਬਿਲਕੁਲ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੰਗਤ ਜਿਵੇਂ ਪਿਛਲੇ ਵੀਹ ਸਾਲ ਤੋਂ ਜੁੜੀ ਹੈ ਸਾਡੇ ਨਾਲ, ਇਵੇਂ ਹੀ ਜੁੜੀ ਰਵੇ ਤੇ ਚੜ੍ਹਦੀ ਕਲਾ ਚ ਰਵੇ।
ਬਿਲਕੁਲ ਜੀ। ਸੋ ਸਮੂਹ ਸੰਗਤਾਂ ਇੰਗਲੈਂਡ ਦੇ ਵਿੱਚ ਜਿੱਥੇ-ਜਿੱਥੇ ਵੀ ਤੁਸੀਂ ਵੱਸਦੇ ਹੋ, ਤੁਹਾਡੇ ਲਈ ਇੱਕ ਸੁਨੇਹਾ ਹੈ ਜੀ, ਜਰੂਰ ਇਸ ਵਾਰ ਪਾਰਕ ਐਵਨਿਊ ਗੁਰਦੁਆਰਾ ਸਾਊਥ ਹਾਲ ਵਿਖੇ ਜਰੂਰ ਪਹੁੰਚੋ, ਤਾਂ ਕਿ ਜਿਹੜਾ ਇਹ ਵੀਹਵਾਂ ਐਨੂਅਲ ਦਸਵੰਧ ਡੇ ਹੈਗਾ ਆ, ਇੱਥੇ ਪਹੁੰਚ ਕੇ ਤੁਸੀਂ ਸ਼ਿਰਕਤ ਕਰੋ ਤੇ ਨਾਲ ਦੇ ਨਾਲ ਪਿੰਗਲਵਾੜੇ ਦੀ ਸਪੋਰਟ ਜਰੂਰ ਕਰੋ, ਕਿਉਂਕਿ ਹਰ ਸਾਲ ਵੀਰ ਜੀ ਹੁਣਾਂ ਦੀ, ਸਾਰੇ ਟਰਸਟੀਜ਼ ਦੀ ਇਹਨਾਂ ਦੀ ਕੋਸ਼ਿਸ਼ ਹੁੰਦੀ ਆ, ਸਾਰੇ ਸੇਵਾਦਾਰਾਂ ਦੀ, ਕਿ ਵੱਧ ਤੋਂ ਵੱਧ ਸੰਗਤ ਇਕੱਠੀ ਹੋਵੇ, ਵਧੀਆ ਤੋਂ ਵਧੀਆ ਬੁਲਾਰੇ ਪਹੁੰਚਣ ਜਿਹੜੇ ਕਿ ਭਗਤ ਜੀ ਦੇ ਜੀਵਨ ਤੋਂ ਤੇ ਨਾਲ ਦੇ ਨਾਲ ਡਾਕਟਰ ਬੀਬੀ ਇੰਦਰਜੀਤ ਕੌਰ ਜਿਹੜੇ ਕੰਮ ਕਰ ਰਹੇ ਨੇ ਅੱਜ ਪਿੰਗਲਵਾੜੇ ਦੇ ਵਿੱਚ, ਜਿਹੜੇ ਕੰਮ ਹੋ ਰਹੇ ਨੇ, ਪ੍ਰੋਜੈਕਟ ਹੋ ਰਹੇ ਨੇ, ਉਹਨਾਂ ਦੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਾ ਸਕਣ। ਜਿਵੇਂ ਵੀਰ ਜੀ ਪਿਛਲੇ ਹਫਤੇ ਵੀ ਅਸੀਂ ਗੱਲ ਕੀਤੀ ਸੀਗੀ ਕਿ ਵੀਹ ਵਰੇ ਤੁਹਾਨੂੰ ਹੋ ਗਏ ਨੇ ਚੈਰਿਟੀ ਦੇ ਨਾਲ ਜੁੜਿਆ ਹੋਇਆ ਵੀ, ਤੇ ਲੰਬੇ ਸਮੇਂ ਤੋਂ ਤੁਸੀਂ ਸੇਵਾ ਨਿਭਾ ਵੀ ਰਹੇ ਹੋ, ਤੇ ਨਾਲ ਦੇ ਨਾਲ ਇਹ ਜਿਹੜਾ ਦਸਵੰਧ ਡੇ ਆ ਇਹਦਾ ਵੀ ਤੁਸੀਂ ਜਿਹੜਾ ਪੂਰਾ ਪ੍ਰੋਸੀਜਰ ਜਿਹੜਾ ਉਹ ਕੀਤਾ, ਲਗਾਤਾਰ ਜਿਹੜਾ ਤੁਸੀਂ ਇਹ ਵੀਹਵਾਂ ਦਸਵੰਧ ਡੇ ਜਿਹੜਾ ਉਹਦੀ ਪਹੁੰਚ ਗਏ ਹੋ ਆਪਣੀ ਮੰਜ਼ਿਲ ਤੱਕ ਕਹਿ ਸਕਦੇ ਆ। ਉੱਦਾਂ ਤਾਂ ਹਜੇ ਤੱਕ ਹੋਰ ਵੀ ਸੰਗਤਾਂ ਨੂੰ ਤੁਸੀਂ ਜੋੜਨਾ, ਕੋਈ ਕਾਫਲੇ ਨੂੰ ਵੱਡਾ ਕਰਨਾ ਹੈ। ਤੇ ਥੋੜੀ ਜਿਹੀ ਮੈਂ ਜਾਣਕਾਰੀ ਇਹ ਜ਼ਰੂਰ ਲੈਣਾ ਚਾਹੂੰਗੀ ਕਿ ਹਰ ਵਾਰ ਸਾਨੂੰ ਸੰਗਤਾਂ ਨੂੰ ਦੱਸਣਾ ਕਿਉਂ ਪੈ ਰਿਹਾ ਭਗਤ ਜੀ ਦੇ ਜੀਵਨ ਦੇ ਬਾਰੇ, ਜਦ ਕਿ ਲਿਟਰੇਚਰ ਦੇ ਵਿੱਚ ਜਾਂ ਆਪਾਂ ਫਿਲਮਾਂ ਦੇ ਵਿੱਚ ਗੱਲ ਕਰਦੇ ਹਾਂ ਕਿ ਉਹਨਾਂ ਦੇ ਜੀਵਨ ਤੋਂ ਜਾਣੂ ਕਰਵਾਇਆ ਜਾਂਦਾ, ਪਰ ਹਰ ਸਾਲ ਵਾਰ-ਵਾਰ ਕਿਉਂ ਇੱਕ ਸੁਨੇਹਾ ਜਿਹੜਾ ਉਹ ਦੇਣਾ ਪੈਂਦਾ?
ਦੇਖੋ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਆਪਣੇ ਜਦੋਂ ਆਪਾਂ ਇੰਡੀਆ 'ਚ ਸੀਗੇ ਤੇ ਪਹਿਰੇਦਾਰ ਉਹ ਪਹਿਰਾ ਦਿੰਦੇ ਹੁੰਦੇ ਸੀ ਤੇ ਉਹ ਸੋਟੀ ਖੜਕਾਉਂਦੇ ਜਾਂਦੇ ਸੀਗੇ, ਜਾਗਦੇ ਰਹੋ ਜੀ, ਜਾਗਦੇ ਰਹੋ ਜੀ।
ਜੀ।
ਤੇ ਜਿਹੜੇ ਘਰ ਵਾਲੇ ਹੁੰਦੇ ਸੀ, ਜਿਨ੍ਹਾਂ ਦੇ ਘਰ ਦੇ ਮੂਹਰ ਦੀ ਉਹ ਲੰਘਦਾ ਸੀਗਾ ਪਹਿਰੇਦਾਰ, ਤਾਂ ਉਹ ਮਾੜਾ ਜਿਹਾ ਖੰਘ ਪੈਂਦੇ ਸੀ ਵੀ ਹਾਂ ਵੀ ਅਸੀਂ ਖਬਰਦਾਰ ਹੈ। ਤੇ ਇਹੀ ਕੰਮ ਹੈਗਾ ਕਿ ਦੇਖੋ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ, ਕਿੰਨੀਆਂ ਜੰਗਾਂ ਦੇ ਨਾਲ ਕਿੰਨੀਆਂ ਜਾਨਾਂ ਤੇ ਬਰਬਾਦੀ, ਐਨਵਾਇਰਮੈਂਟਲ ਇਸ਼ੂ ਖੜੇ ਹੋ ਗਏ ਹੈ, ਤੇ ਜੋ ਸਾਡੀ ਨੈਤਿਕਤਾ ਹੈ ਉਹ ਕਿੰਨੀ ਗਿਰ ਚੁੱਕੀ ਹੈ। ਸਾਡੇ ਫਲੱਡਾਂ ਦੇ ਨਾਲ ਪੰਜਾਬ ਰੁੜ ਗਿਆ ਤੇ ਹੋਰ ਆਫਤਾਂ ਮੈਂ ਕਹਾਂ ਕਿ ਜੇ ਮੈਂ ਗਿਣਨ ਲੱਗਾ ਤੇ ਆਪਣੇ ਪੱਚੀ ਮਿੰਟ ਉਹਨਾਂ 'ਚ ਨਿਕਲ ਜਾਣੇ ਆ। ਇਸ ਕਰਕੇ ਸੰਗਤ ਵੀ ਅਵੇਅਰ ਹੈ ਕਿ ਕੀ ਹੋ ਰਿਹਾ ਹੈ, ਲੇਕਿਨ ਸਾਡਾ ਇੱਕ ਹੋਕਾ ਹਰ ਵਕਤ ਪੀਬੀਸੀ ਚੈਨਲ ਤੇ ਹਰ ਵਕਤ ਇਵੈਂਟਾਂ ਕਰਕੇ ਸੰਗਤ ਨੂੰ ਅਵੇਅਰ ਕਰਨਾ ਭਗਤ ਜੀ ਵੀ ਕਰਦੇ ਰਹੇ, ਡਾਕਟਰ ਬੀਬੀ ਇੰਦਰਜੀਤ ਕੌਰ ਵੀ ਕਰ ਰਹੇ ਤੇ ਅਸੀਂ ਵੀ ਸਾਰੀ ਦੁਨੀਆ ਦੇ ਵਿੱਚ Canada, America, Australia, New Zealand, U K ਸਾਰੇ ਸੇਵਾਦਾਰ ਨਿਸ਼ਕਾਮ ਸੇਵਾ ਕਰਕੇ, ਅਣਥੱਕ ਸੇਵਾ ਕਰਕੇ ਉਹੀ ਹੋਕਾ ਦੇ ਰਹੇ ਹੈ। ਤੇ ਇਹ ਜਿਹੜੀ ਸਾਡੀ ਇਵੈਂਟ ਹੈ, ਇਹ ਵੀ ਇੱਕ ਤਰ੍ਹਾਂ ਦਾ ਉਹ ਪਹਿਰਾ ਹੈ, ਇੱਕ ਹੋਕਾ ਹੈ, ਇੱਕ ਪੁਕਾਰ ਹੈ, ਇੱਕ ਚੇਤਾਵਨੀ ਹੈ। ਤੇ ਇਹ ਅਸੀਂ ਵੀਹ ਸਾਲ ਤੋਂ ਦਿੰਦੇ ਆ ਰਹੇ ਹਾਂ। ਵਾਹਿਗੁਰੂ ਨੂੰ ਅਸੀਂ ਹਮੇਸ਼ਾ ਧਿਆ ਕੇ ਇਹ ਪ੍ਰੋਗਰਾਮ ਕਰਦੇ ਹਾਂ। ਤੇ ਅੱਜ ਵੀ ਜਿਹੜੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੈ, ਉਹ ਵੀ ਇੱਕ ਤਾਂ ਆਪਣੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀਆਂ ਦੇ ਦਿਹਾੜੇ ਹੈ ਇਹ। ਇਸ ਤੋਂ ਬਾਅਦ ਦਿਹਾੜੇ ਆਣੇ ਹੈ ਛੇ ਪੋਹ ਤੋਂ ਤੇਰਾਂ ਪੋਹ ਤੱਕ ਸਾਡੇ ਸਰਬੰਸ ਦਾਨੀ ਦਾ ਸਰਬੰਸ ਵਾਰਨਾ, ਉਹਦੇ ਅਸੀਂ ਉਹ ਦਿਨ ਮਨਾਉਣੇ ਆ। ਤੇ ਇਹਦੇ ਨਾਲ ਜਿਨ ਇਹਨਾਂ ਸ਼ਹੀਦੀਆਂ ਤੋਂ, ਇਹਨਾਂ ਸਰਬੰਸ ਦਾਨੀਆਂ ਦੀ ਕਥਾ ਤੇ ਕਹਾਣੀ ਤੋਂ ਅਸੀਂ ਕੀ ਸਿੱਖਿਆ, ਸਾਡਾ ਕੀ ਯੋਗਦਾਨ ਹੈ, ਇਸੇ ਕਰਕੇ ਹੀ ਅਸੀਂ ਦਸਵੰਧ ਦਿਨ ਹੈ ਜਿਹੜਾ ਉਹ ਹਰੇਕ ਸਾਲ ਮਨਾਉਂਦੇ ਹਾਂ। ਤੇ ਇਸ ਵਾਰੀ ਵੀ ਅਖੰਡ ਪਾਠ ਸਾਹਿਬ ਅੱਜ ਖੁੱਲ੍ਹ ਚੁੱਕੇ ਹੈ।
ਬਿਲਕੁਲ ਵੀਰ ਜੀ, ਕਿਉਂਕਿ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਭਗਤ ਜੀ ਦੇ ਜੀਵਨ ਤੇ ਝਾਤ ਮਾਰਦੇ ਹਾਂ ਤਾਂ ਪਤਾ ਲੱਗਦਾ ਕਿ ਉਹਨਾਂ ਨੇ ਸਾਰੀ ਉਮਰ ਜਿਹੜੀ ਆ ਉਹ ਮਨੁੱਖਤਾ ਦੀ ਸੇਵਾ ਤੇ ਲਾ ਦਿੱਤੀ। ਅੱਜ ਸਾਡੀ ਜਿਹੜੀ ਜਿਵੇਂ, ਕਿਉਂਕਿ ਜੇ ਆਪਾਂ ਗੱਲ ਕਰੀਏ, ਤੁਸੀਂ ਜਿੰਨੇ ਵੀ ਟਰਸਟੀਜ਼ ਹੋ, ਸੇਵਾਦਾਰ ਹੋ, ਤੁਸੀਂ ਸੇਵਾ ਨਿਭਾ ਰਹੇ ਹੋ, ਬੀਬੀ ਜੀ ਪੂਰਾ ਤੇ ਉਹਨਾਂ ਦੇ ਨਾਲ ਉੱਥੇ ਜਿਹੜੇ ਸੇਵਾਦਾਰ ਨੇ ਉਹ ਵੀ ਸੇਵਾ ਬਖੂਬੀ ਨਿਭਾ ਰਹੇ ਨੇ, ਪਰ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ, ਭਗਤ ਜੀ ਦੇ ਜੀਵਨ ਤੋਂ ਕੀ ਸਿੱਖ ਸਕਦੇ ਨੇ ਤੇ ਕੀ ਜ਼ਿੰਮੇਵਾਰੀ ਆ ਉਹਨਾਂ ਦੀ?
ਪਹਿਲੀ ਗੱਲ ਤਾਂ ਦੇਖੋ ਜੀ ਕਿ ਡਾਕਟਰ ਬੀਬੀ ਇੰਦਰਜੀਤ ਕੌਰ ਖੁਦ ਉਹ ਬਾਰ-ਬਾਰ ਕਹਿੰਦੇ ਆ ਕਿ ਅਸੀਂ ਭਗਤ ਪੂਰਨ ਸਿੰਘ ਨੂੰ ਜਾਣ ਨਹੀਂ ਪਾਏ, ਅਸੀਂ ਉਹਨਾਂ ਨੂੰ ਸਮਝ ਨਹੀਂ ਸਕੇ। ਹੁਣ ਇਹ ਜਿਹੜਾ ਜੀਵਨ ਜਾਚ ਪ੍ਰੋਗਰਾਮ ਹੈ, ਜਦੋਂ ਆਪਾਂ ਸ਼ੁਰੂ ਕੀਤਾ ਸੀ, ਆਪਾਂ ਜੀਵਨ ਦੀ ਪਰਿਭਾਸ਼ਾ ਪੁੱਛੀ ਪੁੱਛੀ ਸੀਗੀ ਤੇ ਮੈਂ ਬਾਰ-ਬਾਰ ਕਿਹਾ ਸੀਗਾ ਕਿ ਜੇ ਜੀਵਨ ਦੀ ਪਰਿਭਾਸ਼ਾ ਜਾਣਨੀ ਹੈ ਤਾਂ ਭਗਤ ਪੂਰਨ ਸਿੰਘ ਵਰਗੇ ਉਸ ਮਹਾਨ ਭਗਤ ਦੀ ਜ਼ਿੰਦਗੀ ਨੂੰ ਪੜ੍ਹ ਲਓ, ਫਿਰ ਤੁਹਾਨੂੰ ਜੀਵਨ ਦੀ ਪਰਿਭਾਸ਼ਾ ਆ ਜਾਏਗੀ। ਡਾਕਟਰ ਬੀਬੀ ਇੰਦਰਜੀਤ ਕੌਰ ਦੀ ਲਾਈਫ ਸਟੋਰੀ ਬਾਰੇ ਜਾਣ ਲਓ, ਬੁੱਕਾਂ ਛਪੀਆਂ ਹੋਈਆਂ। ਮੈਂ ਕਹਾਂਗਾ ਕਿ ਭਗਤ ਜੀ ਤੇ ਫਿਲਮ ਬਣੀ ਹੈ, ਡਾਕਟਰ ਬੀਬੀ ਇੰਦਰਜੀਤ ਕੌਰ ਤੇ ਵੀ ਫਿਲਮ ਬਣੇ ਤਾਂ ਕਿ ਪਤਾ ਲੱਗੇ ਉਹਨਾਂ ਦੇ ਪਿਤਾ ਜੀ ਨੇ ਵੀ ਇਹਨਾਂ ਨੂੰ ਕਿਸੇ ਜਿਨ੍ਹਾਂ ਦੇ ਔਲਾਦ ਨਹੀਂ ਸੀ ਹੁੰਦੀ ਉਹਨਾਂ ਨੂੰ ਦਾਨ ਕਰ ਦਿੱਤਾ ਸੀਗਾ। ਇਹ ਸਟੋਰੀਆਂ ਵੀ ਸਾਹਮਣੇ ਆਉਣ, ਫੇਰ ਜਾ ਕੇ ਆਪਾਂ ਨੂੰ ਪਤਾ ਲੱਗੂਗਾ ਕਿ ਇਹ ਜਿਹੜੀਆਂ ਇਵੈਂਟ ਹੈ ਭਗਤ ਪੂਰਨ ਸਿੰਘ ਦੀ ਜ਼ਿੰਦਗੀ, ਆਪਣਾ ਜਿਹੜਾ ਹੁਣ ਭੋਗ ਪੈਣੇ ਹੈ ਸੱਤ ਦਸੰਬਰ ਨੂੰ, ਉਹਦੇ ਵਿੱਚ ਦਾਸ ਨੂੰ ਵੀਹ ਮਿੰਟ ਮਿਲੇ ਹੈ ਸਪੀਚ ਵਾਸਤੇ। ਅਠਾਸੀ ਸਾਲ ਦੀ ਜ਼ਿੰਦਗੀ ਦੇ ਵਿੱਚ ਮੈਂ ਵੀਹ ਮਿੰਟ ਦੇ ਵਿੱਚ ਕੀ ਦੱਸੂਗਾ, ਲੇਕਿਨ ਵੱਧ ਤੋਂ ਵੱਧ ਕੋਸ਼ਿਸ਼ ਇਹ ਹੋਏਗੀ ਕਿ ਜੋ ਅਸੀਂ ਕਹਿੰਦੇ ਹਾਂ ਕਿ ਭਗਤ ਪੂਰਨ ਸਿੰਘ ਨੂੰ ਅਸੀਂ ਸਮਝ ਨਹੀਂ ਸਕੇ, ਕੁਝ ਗੱਲਾਂ ਐਸੀਆਂ ਕਰਾਂਗੇ ਜੋ ਆਪਾਂ ਬਾਰ-ਬਾਰ ਕਹਿੰਦੇ ਹਾਂ ਕਿ ਭਗਤ ਜੀ ਦੀ ਜ਼ਿੰਦਗੀ ਉਹਨਾਂ ਨੇ ਗੁਰਬਾਣੀ ਸੁਣੀ ਤੇ ਗੁਰਬਾਣੀ ਨੂੰ ਆਪਣੇ ਸਰੀਰ ਤੇ ਹੰਢਾਇਆ, ਇਹ ਗੱਲਾਂ ਕਰਾਂਗੇ ਤਾਂ ਕਿ ਸੰਗਤ ਨੂੰ ਸਮਝ ਲੱਗੇ ਕਿ ਗੁਰੂ ਘਰਾਂ ਦੇ ਵਿੱਚ ਅਸੀਂ ਇਹ ਇਵੈਂਟ ਕਿਉਂ ਮਨਾ ਰਹੇ ਹਾਂ। ਜੀ
ਬਿਲਕੁਲ ਜੀ, ਤੇ ਨਾਲ ਦੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਨਿਸ਼ਕਾਮ ਸੇਵਾ, ਕਿਉਂਕਿ ਨਿਸ਼ਕਾਮ ਸੇਵਾ ਜਿਹਦੇ ਵਿੱਚ ਕਿ ਤੁਸੀਂ ਕੋਈ ਪ੍ਰੋਫਿਟ ਇੱਥੇ ਇਸ ਦੁਨੀਆ ਦੇ ਵਿੱਚ ਤਾਂ ਤੁਹਾਨੂੰ ਕੋਈ ਪੈਸੇ ਦਾ ਪ੍ਰੋਫਿਟ ਨਹੀਂ, ਪਰ ਜੇ ਤੁਸੀਂ ਭਗਤ ਜੀ ਦੇ ਜੀਵਨ ਤੋਂ ਝਾਤ ਮਾਰੋਗੇ ਤਾਂ ਤੁਹਾਨੂੰ ਲੱਗੂਗਾ ਜ਼ਰੂਰ ਕਿ ਕੁਝ ਨਾ ਕੁਝ ਖੱਟ ਕੇ ਗਏ ਨੇ ਦੁਨੀਆ ਤੋਂ, ਜਿਹੜਾ ਅੱਜ ਵੀ ਉਹਨਾਂ ਨੂੰ ਯਾਦ ਜਿਹੜਾ ਉਹ ਕੀਤਾ ਜਾਂਦਾ। ਸੋ ਨਿਸ਼ਕਾਮ ਸੇਵਾ ਕਰਨੀ ਬਹੁਤ ਵਧੀਆ ਗੱਲ ਵੀਰ ਜੀ ਤੁਸੀਂ ਕੀਤੀ ਕਿ ਸਾਰੇ ਸੇਵਾਦਾਰ ਜਿਹੜੇ ਨੇ ਉਹ ਨਿਸ਼ਕਾਮ ਸੇਵਾ ਕਰ ਰਹੇ ਨੇ। ਤੇ ਵੀਹ ਸਾਲਾਂ ਤੋਂ ਜਿਹੜਾ ਇਵੈਂਟ ਚੱਲਿਆ ਆ ਰਿਹਾ, ਜਿਹਦੀ ਕਿ ਤੁਸੀਂ ਇੱਕ ਮੈਂ ਕਹੂੰਗੀ ਕਿ ਇੱਕ ਪਿਰਤ ਹੁਣ ਜਿਹੜੀ ਇਹ ਸ਼ੁਰੂ ਹੋ ਗਈ ਆ ਕਿ ਹਰ ਸਾਲ ਕੋਸ਼ਿਸ਼ ਤੁਹਾਡੀ ਹੈਗੀ ਆ ਕਿ ਇਹ ਕਰਿਆ ਕਰਾਂਗੇ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਪੋਹ ਦੇ ਮਹੀਨੇ ਦੀ ਗੱਲ ਤੁਸੀਂ ਕੀਤੀ ਆ ਕਿ ਅਸੀਂ ਦਸਵੰਧ ਜ਼ਰੂਰ ਕੱਢੀਏ ਚੰਗੇ ਕੰਮ ਤੇ, ਮਤਲਬ ਕਿ ਆਪਣਾ ਦਸਵੰਧ ਜਿਹੜਾ ਉਹ ਲਾਈਏ, ਇਕੱਲੇ ਪੈਸੇ ਦਾ ਨਹੀਂ, ਆਪਣੇ ਸਵਾਸਾਂ ਦਾ ਵੀ ਕੱਢੀਏ ਤੇ ਕੋਸ਼ਿਸ਼ ਕਰੀਏ ਕਿ ਚੰਗੇ ਕਰਮ ਜਿਹੜੇ ਉਹ ਵੀ ਕਰੀਏ। ਤੇ ਵੀਹ ਸਾਲ ਦਾ ਇਵੈਂਟ ਜਿਹੜਾ ਤੁਸੀਂ ਇਹਦੀ ਗੱਲ ਕੀਤੀ ਹੈਗੀ ਆ ਕਿ ਚੱਲ ਰਿਹਾ ਲਗਾਤਾਰ, ਅਹ ਕਿੰਨੀਆਂ ਕੁ ਸੰਗਤਾਂ ਜਿਹੜੀਆਂ ਹੋਰ ਨਵੀਆਂ ਜੁੜੀਆਂ ਨੇ ਤੇ ਕੀ ਫਰਕ ਜਿਹੜਾ ਉਹ ਤੁਹਾਨੂੰ ਲੱਗਦਾ ਹੈ ਪਿਛੋਕੜ ਦੇ ਵਿੱਚ ਤੇ ਹੁਣ?
ਪਹਿਲੀ ਗੱਲ ਤਾਂ ਇਹ ਦੇਖੋ ਕਿ ਉਸ ਟਾਈਮ ਤੇ ਸਾਢੇ ਚਾਰ ਸੌ ਬੰਦਾ, ਚਾਰ ਸੌ ਬੰਦਾ ਜਿਹੜੇ ਦਾਨੀਆਂ ਦੇ ਰੂਪ ਦੇ ਵਿੱਚ ਆਉਂਦੇ ਸੀ, ਉਹ ਉਹਦੇ ਵਿੱਚ ਵੈਰਾਈਟੀ ਸੀ ਕਿ ਮਿਊਜ਼ਿਕ ਸੀ, ਉੱਥੇ ਖਾਣ ਪੀਣ ਨੂੰ ਸੀ, ਸਾਰਾ ਕੁਝ ਸੀਗਾ, ਇੱਕ ਤਰ੍ਹਾਂ ਦਾ ਈਵਨਿੰਗ ਆਊਟ ਵੀ ਉਹ ਸੀਗੀ। ਲੇਕਿਨ ਉਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਿਆ ਕਿ ਅਸੀਂ ਜ਼ਿੰਦਗੀ ਦੇ ਵਿੱਚ ਖਾਣ ਪੀਣ ਜਾਂ ਐਂਟਰਟੇਨਮੈਂਟ ਦੀਆਂ ਤਾਂ events ਹੋਰ ਬਹੁਤ ਹੁੰਦੀਆਂ, ਤੁਹਾਡੇ ਕੋਲੇ ਹੋਰ ਬਹੁਤ ਚਾਂਸ ਹੁੰਦੇ ਆ, ਲੇਕਿਨ ਇੱਕ ਦਿਨ ਇੱਦਾਂ ਦਾ ਵੀ ਆਪਾਂ ਕਹੀਏ ਇਹਨਾਂ ਦਿਨਾਂ ਦੇ ਵਿੱਚ, ਖਾਸ ਤੌਰ ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ, ਦਸੰਬਰ ਦੇ ਵਿੱਚ, ਜਿੱਥੇ ਕਿ ਆਪਣੇ ਬੱਚੇ ਹੁਣੇ ਤੋਂ ਹੀ ਕ੍ਰਿਸਮਸ ਦਾ ਜਿਹੜਾ ਬਜਟ ਹੈ ਉਹ ਬਣ ਚੁੱਕਿਆ, ਕ੍ਰਿਸਮਸ ਦੀਆਂ ਪ੍ਰੈਜ਼ੈਂਟਾਂ ਆਲਰੇਡੀ ਉਹ ਮਤਲਬ ਡਿਲੀਵਰੀਆਂ ਆਉਣ ਲੱਗ ਗਈਆਂ, ਤੇ ਕੀ ਸਾਡਾ ਫਰਜ਼ ਬੱਚਿਆਂ ਨੂੰ ਇਹ ਵੀ ਦੱਸਣ ਦਾ ਬਣਦਾ ਹੈ ਕਿ ਇਹ ਮਹੀਨਾ ਇਹ ਸਰਬੰਸਦਾਨੀ ਦੀ ਦਾਤ ਦੇਣ ਦਾ, ਉਹਨੂੰ ਦੇ- ਉਹਦੀ ਦੇਣ ਦੇਣ ਦਾ ਵੀ ਹੈਗਾ ਕਿ ਉਹ ਚਾਰ ਸਾਹਿਬਜ਼ਾਦੇ ਉਹ ਸ਼ਹੀਦ ਹੋਏ, ਚਮਕੌਰ ਦੀ ਗੜ੍ਹੀ ਬਾਰੇ ਦੱਸਿਆ ਜਾਵੇ, ਸਰਹੰਦ ਦੀਆਂ ਕੰਧਾਂ ਬਾਰੇ ਦੱਸਿਆ ਜਾਵੇ, ਵਜ਼ੀਰ ਖਾਂ ਬਾਰੇ ਦੱਸਿਆ ਜਾਵੇ, ਤੇ ਉਹਨਾਂ ਬੰਦਿਆਂ ਵਾਸਤੇ ਉਹ ਉਹ ਜਿ- ਜਿਨ੍ਹਾਂ ਨੇ ਸਾਰੇ ਰਸਤੇ ਦੇ ਵਿੱਚ ਸੋਨੇ ਦੀਆਂ ਮੋਹਰਾਂ ਦਾਨ ਕਰਤੀਆਂ ਸੀਗੀਆਂ, ਉਹ ਜੇ ਦਾਨੀਆਂ ਦੀ ਵੀ ਗੱਲ ਕੀਤੀ ਜਾਵੇ, ਕਿਉਂਕਿ ਇਸੇ ਕਰਕੇ ਹੀ ਮੈਂ ਬਾਰ-ਬਾਰ ਦਾਨ ਦਾ ਦਾਨ, ਸੇਵਾ ਤੇ ਕੁਰਬਾਨੀ, ਇਹਨਾਂ ਸਾਰੀਆਂ ਗੱਲਾਂ ਨੂੰ ਜੇ ਆਪਾਂ ਜੋੜੀਏ ਫੇਰ ਆਪਾਂ ਦਾਨੀ ਵੀ ਬਣ ਸਕਦੇ ਹਾਂ, ਆਪਾਂ ਕਿਸੇ ਸਮਰਥਕ ਵੀ ਬਣ ਸਕਦੇ ਹਾਂ ਉਹਨਾਂ ਜਿਹੜੀਆਂ ਕਿ ਚੈਰਿਟੀਆਂ। ਇਸ ਕਰਕੇ ਹੀ ਅਸੀਂ ਦਸੰਬਰ ਦਾ ਮਹੀਨਾ ਚੁਣਿਆ ਸੀ ਤੇ ਇਹ ਮੈਂ ਕਹਾਂਗਾ ਕਿ ਸੰਗਤ ਜੁੜ ਰਹੀ ਹੈ। ਉਹਨਾਂ ਜਿਵੇਂ ਤੁ- ਤੁਹਾਡਾ ਸਵਾਲ ਸੀ ਕਿ ਪਹਿਲਾਂ ਨਾਲੋਂ ਤੇ ਹੁਣ ਕੀ ਫਰਕ ਹੈ, ਉਦੋਂ ਸਾਨੂੰ ਪੁੱਛਦੇ ਹੁੰਦੇ ਸੀਗੇ ਦਾਨੀ ਕਿ ਇਵੈਂਟ ਕਦੋਂ ਆਏਗੀ, ਕਿਉਂਕਿ ਉਹਦੇ 'ਚ ਐਂਟਰਟੇਨਮੈਂਟ ਸੀ। ਲੇਕਿਨ ਹੁਣ ਇੱਕ ਪਰਸੈਂਟ ਵੱਧ ਤੋਂ ਵੱਧ ਪੁੱਛਦੇ ਆ ਵੀ ਤੁਹਾਡਾ ਫੰਕਸ਼ਨ ਕਦੋਂ ਆ ਰਿਹਾ, ਤੁਹਾਡਾ ਇਵੈਂਟ ਦਾ ਦਸਵੰਧ ਦਿਨ ਕਦੋਂ ਆ ਰਿਹਾ। ਤੇ ਸਾਨੂੰ ਮੇਰਾ ਖਿਆਲ ਹੈ ਕਿ ਘੱਟ ਤੋਂ ਘੱਟ ਮੈਂ ਆਲਮੋਸਟ ਐਵਰੀ ਡੇ ਇਹ ਜਿੰਨੇ ਵੀ ਸਾਡੇ ਉਦੋਂ ਦਾਨੀ ਆਉਂਦੇ ਸੀ ਉਹਨਾਂ ਨੂੰ ਮੈਸੇਜ ਭੇਜ ਰਿਹਾ ਅਖੰਡ ਪਾਠ ਦੇ, ਤੇ ਇੱਕ ਜਾਂ ਦੋ ਪਰਸੈਂਟ ਉਹਨਾਂ ਨੇ ਕਿਹਾ ਕਿ ਅਸੀਂ ਜ਼ਰੂਰ ਆਵਾਂਗੇ। ਆਉਣਗੇ ਤਾਂ ਸਾਰੇ, ਲੇਕਿਨ ਲੇ- ਉਹਨਾਂ ਨੂੰ ਬਾਰ-ਬਾਰ ਮੈਸੇਜ ਕਰਨਾ ਜਿਹੜਾ, ਇਹ ਵੀ ਇੱਕ ਮੈਂ ਕਹਾਂਗਾ ਕਿ ਅਹ, ਉਹ ਸਾਡਾ ਹੋਕਾ ਦੇਣਾ ਹੈ। ਤੇ ਫਰਕ ਇੰਨਾ ਕੁ ਹੈਗਾ ਕਿ ਉਦੋਂ ਐਕਸਾਈਟਮੈਂਟ ਉਹਨਾਂ ਨੂੰ ਜ਼ਿਆਦਾ ਹੁੰਦੀ ਸੀ, ਲੇਕਿਨ ਜੇ ਅਸੀਂ ਆਪਣੇ ਸਪੀਚਾਂ, ਆਪਣੀ ਜਿਹੜੀ ਵਿਆਖਿਆ ਹੈ ਭਗਤ ਪੂਰਨ ਸਿੰਘ ਦੀ ਜ਼ਿੰਦਗੀ ਦੀ, ਉਹ ਸ- ਸੰਗਤ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਾਂਝ ਪਾਵਾਂਗੇ, ਦੱਸਾਂਗੇ, ਤਾਂ ਫੇਰ ਦਿਲਚਸਪੀ ਪਹਿਲਾਂ ਨਾਲੋਂ ਵੀ ਵੱਧ ਸਕਦੀ ਹੈ। ਸਾਡੀ ਕੋਸ਼ਿਸ਼ ਜਾਰੀ ਹੈ ਤੇ ਮੈਂ ਕਹਾਂਗਾ ਕਿ ਕਾਫਲਾ ਵੱਡਾ ਹੋ ਰਿਹਾ ਹੈ, ਸਾਨੂੰ ਖੁਸ਼ੀ ਹੈ ਤੇ ਉਹ ਕਾਫਲੇ ਦੇ ਜਿਹੜੇ ਪ- ਹੈਗੇ ਆ ਪਾਰਟੀਸਪੈਂਟ, ਉਹ ਵਧਾਈ ਦੇ ਪਾਤਰ ਹੈ ਜੀ।
ਬਿਲਕੁਲ ਵੀਰ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਪਹਿਲਾਂ ਤੁਸੀਂ ਅਹ, ਕਿਸੇ ਵੈਨਿਊ ਦੇ ਵਿੱਚ ਕਰਦੇ ਹੁੰਦੇ ਸੀਗੇ ਪ੍ਰੋਗਰਾਮ ਤੇ ਇੰਟਰਟੇਨਮੈਂਟ ਵੀ ਹੁੰਦਾ ਸੀਗਾ, ਸਿੰਗਰ ਵੀ ਜਿਹੜੇ ਆਉਂਦੇ ਹੁੰਦੇ ਸੀਗੇ, ਸੋ ਇਸ ਕਰਕੇ ਮਤਲਬ ਗੈਦਰਿੰਗ ਜਿਹੜੀ ਉਹ ਕਾਫੀ ਹੋ ਜਾਂਦੀ ਸੀ ਤੇ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਜਿਹਾ ਹੁੰਦਾ ਸੀ, ਉਹ ਪੁੱਛਦੇ ਸੀ ਤੁਹਾਨੂੰ ਕਿ ਕਦੋਂ ਨੂੰ ਇਹ ਇਵੈਂਟ ਹੋ ਰਿਹਾ। ਤੇ ਹੌਲੀ ਹੌਲੀ ਤੁਸੀਂ ਜਿਹੜਾ ਇਹਦਾ ਰੁਖ ਬਦਲਿਆ, ਕਿਉਂਕਿ ਇਹ ਦਸੰਬਰ ਦੇ ਮਹੀਨੇ ਦੇ ਵਿੱਚ ਆ, ਸੋ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਕਰਾਉਣੇ ਸ਼ੁਰੂ ਕੀਤੇ ਭਗਤ ਜੀ ਦੀ ਯਾਦ ਦੇ ਵਿੱਚ, ਤਾਂ ਕਿ ਜਿਹੜਾ ਇਹ ਦਸਵੰਧ ਜੇ ਜਿਹੜਾ ਇਹਨਾਂ ਦਿਨਾਂ 'ਚ ਦਸਵੰਧ ਜਿਹੜਾ ਉਹ ਕੱਢਿਆ ਜਾਵੇ। ਹੌਲੀ ਹੌਲੀ ਅਹ, ਮਤਲਬ ਕਿ ਲਗਾਤਾਰ ਜੇ ਆਪਾਂ ਗੱਲ ਕਰੀਏ, ਇਸ ਵੀਹਵੇਂ ਤੁਸੀਂ ਅਹ, ਇਸ ਐਨੂਅਲ ਪ੍ਰੋਗਰਾਮ ਦੇ ਉੱਤੇ ਪਹੁੰਚ ਚੁੱਕੇ ਹੋ। ਅਹ, ਸੋ ਹੌਲੀ ਹੌਲੀ ਹੁਣ ਗੁਰੂ ਘਰਾਂ ਦੇ ਵਿੱਚੋਂ, ਕਿਉਂਕਿ ਪਹਿਲਾਂ ਤਾਂ ਤੁਸੀਂ ਅਰੇਂਜ ਕਰਦੇ ਹੁੰਦੇ ਸੀਗੇ ਕਿ ਇਸ ਗੁਰੂ ਘਰ ਦੇ ਵਿੱਚ ਅਸੀਂ ਜਿਹੜਾ ਉਹ ਪ੍ਰੋਗਰਾਮ ਰੱਖਣਾ ਹੈ, ਹੁਣ ਹੌਲੀ ਹੌਲੀ ਅਹ, ਤੁਸੀਂ ਦੱਸ ਰਹੇ ਸੀਗੇ ਕਿ ਗੁਰੂ ਘਰਾਂ ਵੱਲੋਂ ਤੁਹਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਨੇ, ਸੱਦੇ ਪੱਤਰ ਆਉਣੇ ਸ਼ੁਰੂ ਹੋ ਗਏ ਨੇ ਕਿ ਇਸ ਵਾਰ ਤੁਸੀਂ ਅਹ, ਸਾਡੇ ਸ਼ਹਿਰ ਦੇ ਵਿੱਚ ਆਓ, ਸਾਡੀਆਂ ਸੰਗਤਾਂ ਚਾਹੁੰਦੀਆਂ ਨੇ। ਸੋ ਇਹਦੇ ਵਿੱਚ ਤੁਸੀਂ ਜਿਹੜਾ ਇਹ ਚੇਂਜਸ ਆਈ ਆ, ਇਹਦੇ ਤੇ ਮਾਣ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਮਾਣ ਤਾਂ ਮੈਂ ਕਹਿੰਦਾ ਗਾ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਉਹਦੀ ਰਹਿਮਤ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਹੈ। ਉਹਦੀ ਰਹਿਮਤ ਕਰਕੇ ਹੀ ਗੁਰੂ ਗੁਰੂ ਘਰਾਂ ਦੀਆਂ ਜਿਹੜੀਆਂ ਕਮੇਟੀਆਂ ਹੈ, ਉਹ ਸਾਨੂੰ ਸੱਦਾ ਪੱਤਰ ਦੇ ਰਹੀਆਂ ਤੇ ਉਹ ਡਾਕਟਰ ਬੀਬੀ ਇੰਦਰਜੀਤ ਕੌਰ ਦੀ ਜਿਹੜੀ ਘਾਲਣਾ ਹੈ, ਉਹਨੂੰ ਫਲ ਮਿਲ ਰਿਹਾ ਹੈ।
ਜੀ।
ਭਗਤ ਪੂਰਨ ਸਿੰਘ ਦੀ ਜਿਹੜੀ ਤਪੱਸਿਆ ਸੀ, ਉਹਦੇ ਤੇ ਸ਼ਰਧਾ ਦੇ ਫੁੱਲ ਚੜ ਚੜ ਰਹੇ ਹੈ। ਸੋ ਐਟ the moment ਮੈਂ ਕਹਿੰਦਾ ਕਿ ਦੇਖੋ ਕਿ ਹਾਂਸਲੋ, ਜਿਹੜਾ ਕਿ ਸਾਡੇ ਬੜਾ ਹੀ ਨਜ਼ਦੀਕ ਹੈਗਾ, ਲੋਕਲ ਹੈ, ਉੱਥੋਂ ਦਾ ਜਿਹੜਾ ਸਿੰਘ ਸਭਾ ਐਲਐਸਵੇ ਗੁਰੂ ਘਰ ਹੈ, ਉਹਨਾਂ ਨੇ ਸਾਨੂੰ ਬੁਲਾਇਆ ਤੇ ਸਕਰੋਲ ਤੇ ਤੁਹਾਨੂੰ ਦਿਸ ਰਿਹਾ ਕਿ ਤਿੰਨ ਹਜ਼ਾਰ ਪਾਉਂਡ ਹੈ ਜਿਹੜਾ ਉਹਨਾਂ ਨੇ ਡੋਨੇਸ਼ਨ ਦਿੱਤੀ ਹੈ। ਫਿਰ ਡਾਰਟਫੋਰਡ ਗੁਰਦੁਆਰਾ ਹੈ ਜਿਹੜਾ, ਉੱਥੋਂ ਦੇ ਕਮੇਟੀ, ਤੁਹਾਡੇ ਨਾਲ ਇਹ ਵੀ ਸਾਂਝ ਪਾਉਂਦਾ ਜਾਵਾਂ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਅਜੇ ਤੱਕ ਉੱਥੇ ਇਲੈਕਸ਼ਨ ਨਹੀਂ ਹੋਏ।
ਕਮੇਟੀ ਚੁਣਨ ਵਾਸਤੇ।
ਜੀ।
ਉੱਥੇ ਗੁਰੂ ਘਰ ਭਾਵੇਂ ਛੋਟਾ ਹੈ, ਲੇਕਿਨ ਉਹ ਬਿਲਕੁਲ ਉੱਥੇ ਤਿਲ ਸਿੱਟਣ ਨੂੰ ਥਾਂ ਨਹੀਂ ਸੀ, ਸੰਗਤ ਇੰਨੀ ਜੁੜੀ ਸੀ। ਸਾਡਾ ਉੱਥੋਂ ਹੌਸਲਾ ਵੱਧਦਾ ਹੈ। ਤੇ ਸਵੈਂਸੀ ਗੁਰੂ ਘਰ ਤੁਸੀਂ ਜਾਣਦੇ ਹੋ ਕਿ ਆਪਾਂ ਬਰਸ਼ੀ ਮਨਾਉਂਦੇ ਹਾਂ, ਉਹ ਜੁੜੇ ਹੈ। ਨਿਊ ਕਾਸਲ ਗੁਰੂ ਘਰ ਤੋਂ ਸਾਨੂੰ ਸੁਨੇਹਾ ਆਇਆ ਸੀ ਕਿ ਅਸੀਂ ਤੁਹਾਨੂੰ ਸਾਲ ਦੇ ਵਿੱਚ ਇੱਕ ਵਾਰ ਬੁਲਾਇਆ ਕਰਨਾ ਹੈ। ਸੋ ਇਹ ਜਿਹੜਾ ਸਾਨੂੰ ਉਤਸ਼ਾਹ ਮਿਲ ਰਿਹਾ ਹੈ, ਜਾਂ ਤਾਂ ਸੰਗਤ ਉਹ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕਹਿੰਦੀ ਹੈ, ਜਾਂ ਕਮੇਟੀਆਂ ਗੁਰੂ ਘਰ ਸੰਗਤ ਨੂੰ ਕਹਿੰਦੇ ਆ ਕਿ ਆਪਾਂ ਉਹਨਾਂ ਨੂੰ ਬੁਲਾਈਏ, ਤਾਂ ਕਿ ਆਪਾਂ ਬਾਰ-ਬਾਰ ਜੀਵਨ ਜਾਚ ਪ੍ਰੋਗਰਾਮ 'ਚ ਕਹਿੰਦੇ ਆ ਕਿ ਭਗਤ ਪੂਰਨ ਸਿੰਘ ਵਰਗੇ ਭਗਤ ਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ। ਤੇ ਸੰਗਤ ਵੀ, ਉਹਨਾਂ ਨੂੰ ਵੀ ਕਿਉਰਿਓਸਿਟੀ ਹੈ ਕਿ ਐਦਾਂ ਦੇ ਭਗਤ ਦੀਆਂ ਕਿਉਂ ਨਾ ਅਸੀਂ ਕਥਾ ਕਹਾਣੀਆਂ ਉੱਥ ਉਹਨਾਂ ਦੇ ਚੈਰਿਟੀ ਦੇ ਸੇਵਾਦਾਰਾਂ ਤੋਂ ਅਸੀਂ ਸੁਣੀਏ ਤੇ ਅੱਗੇ ਸ਼ੇਅਰ ਕਰੀਏ। ਤੇ ਇਸ ਕਰਕੇ ਮੈਂ ਕਹਾਂਗਾ ਕਿ ਇਹ ਕਾਫਲਾ ਪਹਿਲਾਂ ਤਾਂ ਦਾਨੀਆਂ ਨਾਲ ਸੀਗਾ ਵੱਧ ਰਿਹਾ, ਹੁਣ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਸਾਡੇ ਨਾਲ ਜੁੜਨਾ, ਇਹ ਵੀ ਮੈਂ ਕਹਾਂਗਾ ਕਿ ਵਾਹਿਗੁਰੂ ਦੀ ਕਿਰਪਾ, ਉਹਦੀ ਰਹਿਮਤ ਦੇ ਰਾਹੀਂ ਹੀ ਸਭ ਕੁਝ ਹੋ ਰਿਹਾ।
ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਪਿੰਗਲਵਾੜਾ ਦੀ ਜਿਹੜੀ ਆ ਗੋਲਕ ਉਹ ਵੀ ਲੱਗੀ ਹੋਈ ਆ, ਕਿਉਂਕਿ ਸੰਗਤਾਂ ਵੱਲੋਂ ਕੋਸ਼ਿਸ਼ ਹੁੰਦੀ ਆ ਕਿ ਅਸੀਂ ਹਰ ਸਾਲ ਆਪਣੇ ਦਸਵੰਧ ਜ਼ਰੂਰ ਕੱਢੀਏ, ਖਾਸ ਕਰਕੇ ਪਿੰਗਲਵਾੜੇ ਦੇ ਲਈ।
ਬਿਲਕੁਲ
ਤੇ ਤੁਸੀਂ ਜਿੱਦਾਂ ਗੱਲ ਕੀਤੀ ਸੀਗੀ ਕਿ ਅੱਜ ਤੁਹਾਨੂੰ ਫੋਨ ਕਰਨੇ ਪੈ ਰਹੇ ਨੇ, ਸੱਦੇ ਪੱਤਰ ਦੇ ਰਹੇ ਨੇ, ਕਿਉਂਕਿ ਜਦੋਂ ਕੋਈ ਕਮਿਊਨਿਟੀ ਦਾ ਕੋਈ ਕਾਰਜ ਹੁੰਦਾ ਹੈ, ਕਿਉਂਕਿ ਆਪਾਂ ਭਗਤ ਜੀ ਗੱਲ ਕਰੀਏ, ਭਗਤ ਜੀ ਕਿਸੇ ਇੱਕ ਦੇ ਨਹੀਂ, ਉਹ ਤਾਂ ਸਾਰਿਆਂ ਦੇ ਸਾਂਝੇ ਸੀਗੇ।
ਬਿਲਕੁਲ।
ਪਿੰਗਲਵਾੜਾ ਜੇ ਗੱਲ ਕਰੀਏ ਉਹ ਸਾਰਿਆਂ ਦਾ ਸਾਂਝਾ ਆ, ਪਰ ਅੱਜ ਜਦੋਂ ਤੁਸੀਂ ਇਦਾਂ ਦਾ ਕੋਈ ਪ੍ਰੋਗਰਾਮ ਕਰਦੇ ਹੋ ਤੁਹਾਨੂੰ ਬਾਰ-ਬਾਰ ਸੁਨੇਹੇ, ਬਾਰ-ਬਾਰ ਸੱਦੇ ਪੱਤਰ ਜਿਹੜੇ ਉਹ ਕਿਉਂ ਦੇਣੇ ਪੈਂਦੇ ਨੇ?
ਦੇਖੋ ਜੀ, ਇਹ ਤੁਸੀਂ ਆਪਣੇ ਦੂਸਰੇ ਪ੍ਰੋਗਰਾਮਾਂ ਦੇ ਵਿੱਚ ਵੀ ਗੱਲਾਂ ਕਰਦੇ ਹੋ ਕਿ ਜਿਹੜਾ socialmedia ਹੈ, socialmedia ਨੇ ਆਪਾਂ ਨੂੰ ਚੰਗੇ ਕੰਮਾਂ ਤੋਂ ਬਹੁਤ ਦੂਰ ਕਰ ਦਿੱਤਾ। ਭਾਵੇਂ ਤੁਸੀਂ ਰੋਡ ਤੇ ਤੁਰੇ ਜਾ ਰਹੇ ਹੋ, ਲਾਈਟਾਂ, ਪੈਡੈਸਟਰੀਅਨ ਕ੍ਰੋਸਿੰਗ ਤੇ ਕਾਰਾਂ ਨੂੰ ਨਹੀਂ ਦੇਖਿਆ ਜਾ ਰਿਹਾ, ਟੈਲੀਫੋਨ ਤੇ ਹੈ ਨਿਗਾਹ। ਸੋ ਇਹਦਾ ਬਹੁਤ ਅਸਰ ਹੋ ਰਿਹਾ। ਲੇਕਿਨ ਮੈਂ ਇਹੀ ਕਹਾਂਗਾ ਕਿ ਜੇ ਕਿਸੇ ਨੇ ਜੋ ਦੁਨੀਆ ਹੁਣ ਚੰਗਾ ਜਿਹੜਾ ਜਿਹੜਾ ਹੋ ਰਿਹਾ ਉਹ ਇੱਦਾਂ ਦੀਆਂ ਇਵੈਂਟਾਂ ਵਾਸਤੇ ਕਰਕੇ ਚੰਗੀਆਂ ਜਿਹੜੀਆਂ ਸੰਸਥਾਵਾਂ ਉਹ ਮਨੁੱਖਤਾ ਦੀ ਹਾਮੀ ਬਣ ਰਹੇ ਹੈ, ਇਸੇ ਕਰਕੇ ਹੀ ਹੋ ਰਿਹਾ। ਤੇ ਲੇਕਿਨ ਜੋ ਸਿੱਧੇ ਰਸਤੇ ਤੇ ਤੁਰਨ ਵਾਲੇ ਇਨਸਾਨ, ਸਮਾਜ ਸੇਵੀ, ਜੇ ਉਹ ਜਿਵੇਂ ਭਗਤ ਪੂਰਨ ਸਿੰਘ ਵੀ ਉਹਨਾਂ ਨੂੰ ਵੀ ਦੱਸ ਰਿਹਾ ਹੁੰਦਾ ਸੀ ਕਿ ਕਿਵੇਂ ਪੈਟਰੋਲ ਦੀਆਂ ਗੱਡੀਆਂ ਉਹਨਾਂ ਦੇ ਕੋਲ ਦੀ ਜਾ ਰਹੀਆਂ, ਕਿਵੇਂ ਰੇਸ ਲੱਗੀ ਹੈ, ਲੇਕਿਨ ਉਹ ਅੱਠ ਮੀਲ ਤੁਰ ਕੇ ਕਰਦੇ ਸੀ, ਉਹ ਨਿਰਾਸ਼ ਨਹੀਂ ਹੋਏ। ਤੇ ਅਸੀਂ ਸਾਡੇ ਸੇਵਾਦਾਰ ਅਸੀਂ ਅਸੀਂ ਉਹਨਾਂ ਤੇ ਜਿਹੜੇ ਪਾਏ ਹੋਏ ਪੂਰਨੇ ਨਕਸ਼ੇ ਕਦਮਾਂ ਤੇ ਚੱਲਣ ਵਾਲੇ, ਤੇ ਅਸੀਂ ਨਿਰਾਸ਼ ਕਿਵੇਂ ਹੋ ਸਕਦੇ ਹਾਂ? ਆਸ਼ਾਵਾਦੀ ਹੋਣਾ ਇਹ ਮੈਂ ਕਹਾਂਗਾ ਕਿ ਚੰਗੇ ਸਮਾਜ ਸੇਵੀ ਦਾ ਇੱਕ ਚੰਗਾ ਗੁਣ ਹੁੰਦਾ ਹੈ। ਸੋ ਇਸ ਕਰਕੇ ਅਸੀਂ ਬਹੁਤ ਵਾਰੀ ਮੈਂ ਕਹਿੰਦਾ ਹੁੰਦਾ ਕਿ ਪਹਾੜਾਂ ਤੇ ਚੜ੍ਹਨਾ ਤਾਂ ਉਹਨਾਂ ਨੂੰ ਨਾਪਣਾ ਨਹੀਂ ਚਾਹੀਦਾ, ਬਸ ਸ਼ੁਰੂਆਤ ਕਰ ਦੇਣੀ ਚਾਹੀਦੀ ਹੈ, ਆਪੇ ਆਪ ਸਿਖਰ ਤੇ ਪਹੁੰਚ ਜਾਂਦੇ ਤੁਸੀਂ। ਤਾਂ ਇਹੀ ਸਾਨੂੰ ਆਸ਼ੀਰਵਾਦ ਤੇ ਡਾਕਟਰ ਬੀਬੀ ਇੰਦਰਜੀਤ ਕੌਰ ਦੇ ਤੇ ਉਹ ਭਗਤ ਜੀ ਦੀ ਜਿਹੜੀ ਜ਼ਿੰਦਗੀ ਦਾ ਅਸੀਂ ਉਹਨੂੰ ਦੇਖਦੇ ਹਾਂ, ਕਿੰਨੀਆਂ ਕਠਿਨਾਈਆਂ ਦੇ ਵਿੱਚ ਵੀ ਉਹਨਾਂ ਨੇ ਕੋਲੇ ਕੁਛ ਨਾ ਹੋਵੇ ਤੇ ਦੇਣ ਵਾਸਤੇ ਸਭ ਕੁਝ ਤਿਆਰ ਹੋਣ, ਉਹ ਜਿਹੜੇ ਜਿਹੜੇ ਹੈ ਸਲੋਗਨ ਤੇ ਉਹਨਾਂ ਦੀ ਜ਼ਿੰਦਗੀ, ਉਹਦੇ ਤੋਂ ਇੰਸਪਾਇਰ ਹੋ ਕੇ ਹੀ ਤੁਸੀਂ ਇੱਦਾਂ ਦੇ ਕੰਮਾਂ ਨੂੰ ਜੁਟਦੇ ਹੋ ਜੀ।
ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ ਜਿਹੜਾ ਇਹ ਪਿੰਗਲਵਾੜਾ ਸੁਸਾਇਟੀ ਯੂਕੇ ਵੱਲੋਂ ਕੀਤਾ ਗਿਆ, ਕਿਉਂਕਿ ਮੈਂ ਅੱਗੇ ਵੀ ਕਈ ਵਾਰੀ ਤੁਹਾਡੇ ਸਾਰਿਆਂ ਨਾਲ ਜ਼ਿਕਰ ਕੀਤਾ ਹੈ ਕਿ ਸਾਡੇ ਬਜ਼ੁਰਗਾਂ ਦੇ ਵਿੱਚ ਇੱਕ ਇਹ ਪਿਰਤ ਜਿਹੜੀ ਹੁੰਦੀ ਸੀਗੀ ਕਿ ਹਰ ਸਾਲ ਸਾਉਣੀ ਦੀ ਫਸਲ ਜਦੋਂ ਕੱਟੀ ਜਾਂਦੀ ਸੀਗੀ ਜਾਂ ਜਦੋਂ ਵੀ ਮਤਲਬ ਕਹਿ ਸਕਦੇ ਅਨਾਜ ਘਰ ਦੇ ਵਿੱਚ ਲਿਆਂਦਾ ਜਾਂਦਾ ਸੀਗਾ, ਤੇ ਉਦੋਂ ਹੀ ਜਿਹੜਾ ਇਹ ਦਸਵੰਧ ਜਿਹੜਾ ਉਹ ਜ਼ਰੂਰ ਕੱਢਿਆ ਜਾਂਦਾ ਸੀਗਾ। ਤੇ ਇਸ ਪਿਰਤ ਨੂੰ ਅੱਗੇ ਤੋਂ ਅੱਗੇ ਸਾਨੂੰ ਵਧਾਉਣਾ ਸਾਡੀ ਜ਼ਿੰਮੇਵਾਰੀ ਜਿਹੜੀ ਆ ਉਹ ਇੱਕ ਬਣਦੀ ਆ। ਤੇ ਵੀਰ ਜੀ, ਮੈਂ ਥੋੜੀ ਜਿਹੀ ਜਾਣਕਾਰੀ ਤੁਹਾਡੇ ਕੋਲ ਜ਼ਰੂਰ ਲਵਾਂਗੀ। ਜਿਵੇਂ ਤੁਸੀਂ ਦੱਸਿਆ ਕਿ ਅੱਜ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਆ ਤੇ ਸੱਤ ਦਸੰਬਰ ਨੂੰ ਅਹ ਭੋਗ ਦਾ ਸਮਾਂ ਕੀ ਆ ਤੇ ਕਿਹੜੇ ਕਿਹੜੇ ਬੁਲਾਰੇ ਜਿਹੜੇ ਉਹ ਪਹੁੰਚ ਰਹੇ ਨੇ?
ਪਹਿਲੀ ਗੱਲ ਤਾਂ ਜੀ ਦੇਖੋ ਕਿ ਸਾਡੇ ਟਰਸਟੀ ਸਾਹਿਬਾਨ, ਖਾਸ ਤੌਰ ਤੇ ਸੁਖਦੇਵ ਸਿੰਘ ਸੰਧਾਵਾਲੀਆ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ, ਉਹ ਕਹਿੰਦੇ ਕਿ ਦੇਖੋ ਕਿ ਜੇ ਆਪਾਂ ਜ਼ਿਆਦਾ ਬੁਲਾਰੇ ਬੁਲਾਉਂਦੇ ਹਾਂ ਤਾਂ ਟਾਈਮ ਗੁਰੂ ਘਰਾਂ ਕੋਲੇ ਇੰਨਾ ਇੰਨਾ ਕੀ ਹੁੰਦਾ ਹੈ ਜਿਹੜਾ ਉਸ ਤੋਂ ਬਾਅਦ ਉਹਨਾਂ ਦੇ ਹੋਰ ਪ੍ਰੋਗਰਾਮ ਹੁੰਦੇ ਆ।
ਜੀ,
ਤੇ ਕਈ ਤਾਂ ਇੱਥੋਂ ਤੱਕ ਹੈ ਜੇ ਅਸੀਂ ਮੁੱਖ ਮਹਿਮਾਨ ਨੂੰ ਕਿਸੇ ਨੂੰ ਬੁਲਾਉਂਦੇ ਤਾਂ ਉਹਨੂੰ ਚਾਲੀ ਪੰਤਾਲੀ ਮਿੰਟ ਆਰਾਮ ਨਾਲ ਦੇਣੇ ਪੈਂਦੇ ਆ। ਤੇ ਉਹਦੀ ਬਜਾਏ ਕਿ ਭਗਤ ਜੀ ਦੀ ਜਿਹੜੀ ਜ਼ਿੰਦਗੀ ਬਾਰੇ ਐਜ ਏ ਮੁੱਖ ਸੇਵਾਦਾਰ ਮੇਰੀ ਮੇਨ ਸਪੀਚ ਹੋਏਗੀ, ਭਗਤ ਜੀ ਦੇ ਕਿਵੇਂ ਉਹਨਾਂ ਦੀ ਜ਼ਿੰਦਗੀ ਜਿਹੜੇ ਕਿ ਆਮ ਸੰਗਤ ਨੂੰ ਨਹੀਂ ਪਤਾ ਕਿ ਆਹ ਇਨਸੀਡੈਂਟ ਕਿਉਂ ਹੋਇਆ, ਕੀ ਕਾਰਨ ਸੀ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਫਿਰ ਇੱਕ ਸਾਡੇ ਬੜੇ ਹੀ ਮੈਂ ਕਹਿੰਦਾ ਕਿ ਮਾਣਯੋਗ ਸੀਮਾ ਮਲਹੋਤਰਾ, ਜੋ ਕਿ ਅੱਜ ਕੱਲ੍ਹ ਉਹ ਹੈਗੇ ਆ under secretary ਆਪਣੇ ਫੋਰਮ ਉਹ ਕਾਮਨਵੈਲਥ ਐਂਡ ਡਿਵੈਲਪਮੈਂਟ ਆਫਿਸ ਦੇ ਵਿੱਚ ਹੈ। ਪ੍ਰਦੇਸ਼ਾਂ ਦੇ ਵਿੱਚ ਵੀ ਉਹ ਅ, ਹੁਣੇ ਜਾ ਕੇ ਆਏ ਹੈ ਤੇ ਸਾਡੀ ਉਹਨਾਂ ਨੇ ਰਿਕੁਐਸਟ ਆਪਣੇ ਸਾਰੇ ਪ੍ਰੋਗਰਾਮ ਰੀਸ਼ਡਿਊਲ ਕਰਕੇ ਤੇ ਉਹ ਪਹੁੰਚ ਰਹੇ ਹੈ। ਉਹਨਾਂ ਨਾਲ ਸਾਂਝ ਪਊਗੀ ਕਿਉਂਕਿ ਉਹ ਬਹੁਤ ਦੇਰ ਤੋਂ ਸਾਡੀਆਂ ਇਵੈਂਟਾਂ ਦੇ ਵਿੱਚ ਆਉਂਦੇ ਰਹੇ ਹੈ ਤੇ ਉਹ ਉਹ ਵੀਹ ਸਾਲ ਦਾ ਤਾਂ ਚਲੋ ਨਹੀਂ ਉਹ ਜੁੜੇ, ਉਦੋਂ ਤੋਂ ਪਹਿਲਾਂ ਨਹੀਂ ਸੀਗੀ ਉਹ ਐਮਪੀ, ਲੇਕਿਨ ਜੋ ਉਹਨਾਂ ਨੇ ਕੁਝ ਦੇਖਿਆ ਉਹਨਾਂ ਤੋਂ ਵੀ ਅਸੀਂ ਅ, ਸੰਗਤ ਦੇ ਨਾਲ ਸਾਂਝ ਪਾਵਾਂਗੇ। ਤੇ ਇੱਕ ਜਾਂ ਮੇਰੇ ਖਿਆਲ ਦੋ ਬੁਲਾਰੇ ਹੋਰ ਹੋਣਗੇ ਤੇ ਉਹਨਾਂ ਨੂੰ ਅਸੀਂ ਬਸ ਪੰਜ ਪੰਜ ਚਾਰ ਚਾਰ ਮਿੰਟ ਦੇ ਵਿੱਚ ਹੀ ਅਸੀਂ ਜੋ ਇਵੈਂਟ ਹੈ ਉਹਦੀਆਂ ਵਧਾਈਆਂ ਤੇ ਸੰਗਤ ਨੂੰ ਵਧਾਈਆਂ, ਇਹਦੇ ਬਾਰੇ ਗੱਲਬਾਤ ਹੋਵੇਗੀ। ਲੇਕਿਨ ਆਪਣਾ ਜਿਹੜਾ ਸਟਾਲ ਹੈਗਾ ਉਹ ਫ੍ਰੀ ਲਿਟਰੇਚਰ ਵੰਡਿਆ ਜਾਏਗਾ ਤੇ ਪੀਬੀਸੀ ਤੇ ਅਸੀਂ ਖਾਸ ਮਹਿਮਾਨ ਜਿਨ੍ਹਾਂ ਦੀਆਂ ਅਸੀਂ ਇੰਟਰਵਿਊਜ਼ ਜਾਂ ਉਹਨਾਂ ਦੇ ਵਿਚਾਰ ਉਹ ਵੀ ਲਵਾਂਗੇ, ਕਿਉਂਕਿ ਜੇ ਅਸੀਂ ਸਟੇਜ ਤੇ ਇੰਨੇ ਬੁਲਾਰਿਆਂ ਨੂੰ ਨਹੀਂ ਬੁਲਾ ਸਕਦੇ ਤੇ ਬਾਹਰ ਸਾਡੇ ਸਟਾਲ ਤੇ ਉੱਥੇ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ, ਉਹ ਗੱਲਬਾਤ ਕਰਾਂਗੇ ਤਾਂ ਕਿ ਸੰਗਤ ਤੁਹਾਡੇ ਚੈਨਲ ਦੇ ਰਾਹੀਂ ਉੱਥੇ ਗੁਰੂ ਘਰ ਦੇ ਵਿੱਚ ਜਦੋਂ ਆਉਣਗੇ ਉੱਥੇ ਇੰਟਰਵਿਊ ਸੁਣਨਗੇ, ਤਾਂ ਕਿ ਆਪਾਂ ਭਗਤ ਜੀ ਦੀ ਪਿੰਗਲਵਾੜੇ ਦੀ ਜੋ ਵਿਆਖਿਆ ਹੈ, ਉਹਨਾਂ ਦੀਆਂ ਐਕਟੀਵਿਟੀਜ਼ ਹੈ, ਉਹਨਾਂ ਦੇ ਮਕਸਦ ਹੈ, ਸਾਡੇ ਕੀ ਮਕਸਦ ਹੈ, ਉਹ ਸਾਰੇ ਸੰਗਤ ਦੇ ਨਾਲ ਸਾਂਝ ਕਰਾਂਗੇ। ਹਾਂਜੀ।
ਇਹ ਬਿਲਕੁਲ ਜੀ, ਮੇਨ ਮਕਸਦ ਇਹ ਜਿਹੜੇ ਆ ਐਨੂਅਲ ਦਸਵੰਧ ਡੇ ਜਿਹੜੇ ਕਰਵਾਏ ਜਾਂਦੇ ਨੇ, ਕਿਉਂ ਕਰਵਾਏ ਜਾਂਦੇ ਨੇ, ਇਹ ਮੇਨ ਮਕਸਦ ਸਾਨੂੰ ਜਿਹੜੇ ਉਹ ਪਤਾ ਜ਼ਰੂਰ ਹੋਣੇ ਚਾਹੀਦੇ ਨੇ। ਤੇ ਬਿਲਕੁਲ ਜਿਵੇਂ ਤੁਸੀਂ ਗੱਲ ਕੀਤੀ ਕਿ ਸਟਾਲ ਲੱਗੇਗਾ, ਅ, ਅਸੀਂ ਪੀਬੀਸੀ ਦੀ ਟੀਮ ਜਿਹੜੀ ਆ ਉਹ ਵੀ ਉੱਥੇ ਪਹੁੰਚਾਂਗੇ ਜ਼ਰੂਰ। ਸੋ ਅ, ਕਾਫੀ ਸੰਗਤਾਂ ਹਮੇਸ਼ਾ ਕਹਿੰਦੀਆਂ ਹੁੰਦੀਆਂ ਕਿ ਉੱਥੇ ਪਹੁੰਚਾਂਗੇ, ਮਿਲਾਂਗੇ। ਸੋ ਜ਼ਰੂਰ ਮੈਂ ਕਹੂੰਗੀ ਕਿ ਜਿੰਨੇ ਵੀ ਸਾਊਥ ਹਾਲ ਦੀਆਂ ਸਾਡੀਆਂ ਭੈਣਾਂ ਨੇ, ਖਾਸ ਕਰਕੇ ਬੀਬੀਆਂ ਸਾਡੀਆਂ ਹਮੇਸ਼ਾ ਅ, ਕਹਿੰਦੀਆਂ ਹੁੰਦੀਆਂ ਕਿ ਆਇਓ ਮਿਲ ਕੇ ਜਾਇਓ। ਸੋ ਜ਼ਰੂਰ ਉੱਥੇ ਮੁਲਾਕਾਤ ਹੋਊਗੀ, ਉਹਨਾਂ ਨੂੰ ਜ਼ਰੂਰ ਕਵਾਂਗੇ ਕਿ ਉਸ ਦਿਨ ਗੁਰੂ ਘਰ ਤੁਸੀਂ ਵੀ ਜ਼ਰੂਰ ਪਹੁੰਚੋ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਪਹੁੰਚੋ। ਤੇ ਜਿਵੇਂ ਮੈਂ ਸਟਾਰਟਿੰਗ 'ਚ ਹੀ ਕਿਹਾ ਸੀਗਾ ਕਿ ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ। ਸੋ ਇੰਗਲੈਂਡ ਦੇ ਸਮੂਹ ਨਿਵਾਸੀਆਂ ਦੇ ਲੱਗੀ ਬੇਨਤੀ ਆ ਜੀ, ਸੱਦੇ ਪੱਤਰ ਦੀ ਲੋੜ ਨਹੀਂ, ਭਗਤ ਜੀ ਦੀ ਯਾਦ ਲਈ, ਉਹਨਾਂ ਦੇ ਲਈ, ਅ, ਪਿੰਗਲਵਾੜੇ ਦੇ ਲਈ ਇਹ ਦਸਵੰਧ ਡੇ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪਹੁੰਚੀਏ। ਚਾਹੇ ਸੱਦੇ ਪੱਤਰ ਤੁਹਾਨੂੰ ਪਰਸਨਲੀ ਵੀਰ ਜੀ ਹੁਣਾਂ ਨੇ ਭੇਜੇ ਹੋਏ ਨੇ, ਪਰ ਮੈਨੂੰ ਲੱਗਦਾ ਇਸ ਸ਼ੋਅ ਦੇ ਰਾਹੀਂ ਤੁਹਾਡੇ ਤੱਕ ਇੱਕ ਸੁਨੇਹਾ ਜ਼ਰੂਰ ਹੋਣਾ ਚਾਹੀਦਾ। ਕੋਸ਼ਿਸ਼ ਕਰੋ ਤੇ ਜ਼ਰੂਰ ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਪਹੁੰਚੋ। ਤੇ ਵੀਰ ਜੀ ਬਿਲਕੁਲ, ਅਹ, ਹੋਰ ਕੋਈ ਸੁਨੇਹਾ ਜਿਹੜਾ ਉਹ ਸੰਗਤਾਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਬਸ ਜੀ ਇਹੀ ਹੈਗਾ ਕਿ ਦੇਖੋ ਕਿ ਅਖੰਡ ਪਾਠ ਅੱਜ ਖੁੱਲੇ ਹੈਗੇ ਤੇ ਪਹਿਲਾਂ ਤਾਂ ਤੁਸੀਂ ਅਹ, ਜਦੋਂ ਵੀ ਟਾਈਮ ਲੱਗਦਾ ਤੁਸੀਂ ਜਾਓ। ਅੱਜ ਤੋਂ ਲੈ ਕੇ ਤਿੰਨ ਦਿਨ ਗੁਰਬਾਣੀ ਸੁਣੋ। ਤੇ ਅਸੀਂ ਤਕਰੀਬਨ ਉੱਥੇ ਤੁਹਾਡਾ ਚੈਨਲ ਤੇ ਅਸੀਂ ਤਕਰੀਬਨ ਸਾਢੇ ਕੁ ਅੱਠ ਵਜੇ ਅਸੀਂ ਪਹੁੰਚ ਜਾਣਾ ਹੈਗਾ। ਤੇ ਉੱਥੇ ਜੋ ਕਈ ਵਾਰੀ ਇੱਦਾਂ ਹੁੰਦਾ ਕਿ ਉਹਨਾਂ ਦੇ ਕੋਲੇ ਕੋਈ ਕੁਐਸਚਨ ਹੁੰਦੇ ਆ, ਜੇ ਫੇਸ ਟੂ ਫੇਸ ਤੁਸੀਂ ਕੁਐਸਚਨ ਦਾ ਆਨਸਰ ਦਿੰਦੇ ਆ ਤਾਂ ਉਹਦੇ 'ਚ ਸੈਟਿਸਫੈਕਸ਼ਨ ਜ਼ਿਆਦਾ ਹੁੰਦੀ ਹੈਗੀ ਹੈ।
ਹਾਂਜੀ
ਸੋ ਅਸੀਂ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ ਕਿ ਸਾਰੀ ਸੰਗਤ ਇੱਕ ਵਾਰੀ ਆਪਾਂ ਇਹ ਪ੍ਰੂਵ ਕਰੀਏ ਕਿ ਅਸੀਂ ਖਾਣ ਪੀਣ ਵੇਲੇ ਹੀ ਨਹੀਂ ਸੀ ਜਾਂਦੇ, ਅਸੀਂ ਹੁਣ ਸੰਗਤ ਦੇ ਰੂਪ ਦੇ ਵਿੱਚ ਵੀ ਜਾਂਦੇ ਹਾਂ। ਉੱਥੇ ਸੰਗਤ ਦੇ ਰੂਪ ਦੇ ਵਿੱਚ ਜਾ ਕੇ ਅਸੀਂ ਹੋਰ ਸੰਗਤ ਨੂੰ ਇਨਸਪਾਇਰ ਕਰਾਂਗੇ ਚੈਨਲ ਦੇ ਰਾਹੀਂ। ਜਿੱਥੇ ਉੱਥੇ ਸੌਆਂ ਦੇ ਵਿੱਚ ਸੰਗਤ ਹੋਏਗੀ, ਉੱਥੇ ਲੱਖਾਂ ਤੱਕ ਤੁਹਾਡਾ ਮੈਸੇਜ ਕਿ ਤੁਸੀਂ ਇੱਕ ਪਾਰਟ ਉਸ ਪ੍ਰੋਗਰਾਮ ਦੇ ਹੋਵੋਗੇ ਤੇ ਉਹਨਾਂ ਜਦੋਂ ਤੁਹਾਨੂੰ ਦੇਖਣਗੇ ਚੈਨਲ ਤੇ, ਤੇ ਉੱਥੇ ਤੁਹਾਡੇ ਤੁਸ ਦੇਖਣ ਦਾ ਕਰਕੇ, ਤੁਹਾਡੇ ਉੱਥੇ ਸ਼ਮੂਲੀਅਤ ਦੇਖ ਕਰਕੇ ਹੋਰ ਲੋਕਾਂ ਨੇ ਪਤਾ ਨਹੀਂ ਕਿੰਨਿਆਂ ਨੇ ਇਨਸਪਾਇਰ ਹੋਣਾ। ਇਹ ਵੀ ਤੁਹਾਡਾ ਦਸਵੰਧ ਹੈ। ਮੈਂ ਕਹਿੰਦਾ ਕਿ ਬਾਰ-ਬਾਰ ਕਹਿਣਾ ਹੁੰਦਾ ਕਿ ਜੇ ਤੁਸੀਂ ਦਸਵੰਧ ਨਹੀਂ ਵੀ ਦੇਣਾ, ਤੁਸੀਂ ਸੰਗਤ ਦੇ ਰੂਪ 'ਚ ਆ ਸਕਦੇ ਹੋ, ਗੁਰਬਾਣੀ ਸੁਣ ਸਕਦੇ ਹੋ, ਭਗਤ ਜੀ ਦੀ ਕੁਰਬਾਨੀ ਦੀਆਂ ਗੱਲਾਂ ਸੁਣ ਸਕਦੇ ਹੋ, ਫ੍ਰੀ ਲਿਟਰੇਚਰ ਲੈ ਸਕਦੇ ਹੋ। ਸੋ ਵੇਰੀਅਸ ਵੇ ਹੈਗੇ ਆ ਤੁਹਾਡੀ ਪਾਰਟੀਸਪੇਸ਼ਨ ਦੇ। ਜ਼ਰੂਰ ਆਓ, ਸਾਨੂੰ ਤੁਹਾਡੀ ਉਡੀਕ ਰਹੇਗੀ। ਪਰਮਾਤਮਾ ਤੁਹਾਡੇ 'ਚ ਬਲ ਬਖਸ਼ੇ ਕਿ ਤੁਸੀਂ ਉਸ ਦਿਨ ਤੇ ਭਾਵੇਂ ਮੀਂਹ ਪੈਂਦਾ ਹੋਏ, ਭਾਵੇਂ ਸੂਰਜ ਹੋਏ, ਦੇਖੋ ਕਿ ਉਹ ਠੰਡੇ ਬੁਰਜ ਨੂੰ ਯਾਦ ਕਰੋ ਕਿ ਉੱਥੇ ਠੰਡ ਕਿੰਨੀ ਸੀ ਤੇ ਆਪਾਂ ਨੂੰ ਹੁਣ ਠੰਡ ਕਿਹੜੀ ਹੋਣੀ ਹੈ। ਆਪਣੇ ਕੋਲੇ ਸਾਰੇ ਮੁਹੱਈਏ ਹੈ ਤੇ ਜ਼ਰੂਰ ਪਹੁੰਚਿਓ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਿਲਕੁਲ ਜੀ। ਸੋ ਇਹ ਬੇਨਤੀ ਪ੍ਰਵਾਨ ਕਰਿਓ, ਸੱਤ ਦਸੰਬਰ ਨੂੰ ਪਾਰਕ ਐਵਨਿਊ ਸਾਊਥ ਹਾਲ ਗੁਰਦੁਆਰਾ ਸਾਹਿਬ ਸਾਡੀ ਟੀਮ ਜਿਹੜੀ ਉਹ ਪਹੁੰਚੇਗੀ ਤੇ ਜਿਵੇਂ ਵੀਰ ਜੀ ਨੇ ਦੱਸਿਆ ਕਿ ਉੱਥੇ ਕਿਤਾਬਚਿਆਂ ਦਾ ਲੰਗਰ ਵੀ ਜਿਹੜਾ ਮਤਲਬ ਲਿਟਰੇਚਰ ਜਿਹੜਾ ਆ, ਸਿੱਖ ਇਤਿਹਾਸ ਦੀਆਂ ਕਿਤਾਬਾਂ ਜਾਂ ਹੋਰ ਜਿਹੜੀਆਂ ਜਾਗਰੂਕਤਾ ਦੀਆਂ ਜਿੱਦਾਂ ਕਹਿ ਸਕਦੇ ਆ ਵਿਚਾਰਾਂ ਜਿਹੜੀਆਂ ਉਹ ਸਾਂਝੀਆਂ ਹੋਣਗੀਆਂ। ਆਪ ਜੀ ਪਹੁੰਚਿਓ ਜ਼ਰੂਰ। ਤੇ ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਖਾਸ ਉੱਥੇ ਸੰਗਤਾਂ ਪਹੁੰਚਣਗੀਆਂ, ਜੇ ਕੋਈ ਸੁਨੇਹਾ ਤੁਸੀਂ ਹੋਰ ਸੰਗਤਾਂ ਨੂੰ ਦੇਣਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਚੰਗੇ ਵਿਚਾਰ ਨੇ ਤੇ ਉਹ ਤੁਹਾਡੀਆਂ ਇੰਟਰਵਿਊ ਜ਼ਰੂਰ ਹੋਣਗੀਆਂ, ਤੁਸੀਂ ਉੱਥੇ ਪਹੁੰਚਿਓ ਜ਼ਰੂਰ, ਜ਼ਰੂਰ ਗੱਲਬਾਤ ਜਿਹੜੀ ਆ ਉਹ ਸਾਡੇ ਨਾਲ ਉੱਥੇ ਕਰਿਓ ਤਾਂ ਕਿ ਤੁਹਾਡੀ ਆਵਾਜ਼ ਬਣ ਕੇ ਅਸੀਂ ਪੂਰੀ ਦੁਨੀਆ ਤੱਕ ਭਗਤ ਜੀ ਦੇ ਜੀਵਨ ਦੇ ਉੱਤੇ ਝਾਤ ਜਿਹੜੀ ਉਹ ਮਾਰ ਸਕੀਏ।
ਜੀ।
ਕਿਤੇ ਨਾ ਕਿਤੇ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਆ ਭਗਤ ਜੀ ਦੇ ਬਾਰੇ ਪੂਰੀ ਦੁਨੀਆ ਨੂੰ ਦੱਸਣ ਦੀ ਕਿ ਭਗਤ ਜੀ ਦਾ ਜੀਵਨ ਕਿਹੋ ਜਿਹਾ ਸੀ।
ਇੱਕ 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 ਮੈਸੇਜ ਹਾਂਜੀ, ਇੱਕ ਮੈਸੇਜ ਮੈਂ ਹੋਰ ਦੇਣਾ ਸੀਗਾ ਲਾਸਟ ਤੇ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਸਾਡੇ ਬੱਚਿਆਂ ਨੇ ਇੱਕ ਗਿਫਟ ਪੈਕ ਬੱਚਿਆਂ ਵਾਸਤੇ ਬਣਾਇਆ, ਜਿਹਦੇ ਵਿੱਚ ਭਗਤ ਪੂਰਨ ਸਿੰਘ ਦਾ ਬੈਚ, ਇੱਕ ਪੈਨਸਲ, ਇੱਕ ਡਾਇਰੀ ਤੇ ਇੱਕ ਗਿਫਟ ਪੈਕ ਵਜੋਂ ਉਹ ਬੱਚਿਆਂ ਨੂੰ ਦਿੱਤਾ ਜਾਊਗਾ।
ਜੀ।
ਤੇ ਇਸ ਕਰਕੇ ਕਿਉਂਕਿ ਬੱਚਿਆਂ ਨੂੰ ਹਮੇਸ਼ਾ ਹੀ ਆਪਾਂ ਕਿਸੇ ਨਾ ਕਿਸੇ ਚੀਜ਼ ਦਾ ਉਹਨਾਂ ਨੂੰ ਦੱਸਦੇ ਹੁੰਦੇ ਕਿ ਆਹ ਜੀ ਕਰੋ, ਕੰਮ ਕਰੋਗੇ ਤਾਂ ਤੁਹਾਨੂੰ ਆਹ ਮਿਲੇਗਾ। ਲੇਕਿਨ ਐਸੀ ਇੱਕ ਇੱਦਾਂ ਦੀ ਪ੍ਰੈਜ਼ੈਂਟ ਜਿਹਦੇ 'ਚ ਭਗਤ ਜੀ ਦਾ ਬੈਚ ਜਿਹੜਾ ਤੁਸੀਂ ਆਪਣੇ ਲਗਾ ਸਕਦੇ ਹੋ ਤੇ ਪੈਨਸਲ, ਇੱਕ ਡਾਇਰੀ ਤੇ ਇਹ ਸਾਰੀਆਂ ਚੀਜ਼ਾਂ ਇੱਕ ਗਿਫਟ ਪੈਕ ਦੇ ਵਿੱਚ ਮਿਲਣਗੀਆਂ, ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਉਹ ਵੀ ਭਗਤ ਇੱਕ ਬੱਚਾ ਸੀ ਜਿਹਨੇ ਆਪਣਾ ਮਾਂ ਦੇ ਬਚਨ ਆਖਰੀ ਦਮ ਤੱਕ ਉਹਨਾਂ ਦੀ ਉਹ ਪਾਲੇ ਤੇ ਉਹਨਾਂ ਤੇ ਮਤਲਬ ਵਚਨਬੱਧ ਰਹੇ। ਇਸ ਕਰਕੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਜੀ।
ਬਿਲਕੁਲ ਜੀ। ਸੋ ਬੇਨਤੀ ਤੁਸੀਂ ਸੁਣ ਚੁੱਕੇ ਆ ਜੀ, ਸੱਤ ਦਸੰਬਰ ਯਾਨੀ ਕਿ ਅੱਜ ਅੱਜ ਸ਼ੁੱਕਰਵਾਰ ਆ ਤੇ ਆਉਂਦੇ ਐਤਵਾਰ ਨੂੰ ਅਸੀਂ ਪਾਰਕ ਐਵਨਿਊ ਗੁਰਦੁਆਰਾ ਸਾਹਿਬ ਸਾਊਥ ਹਾਲ ਮਿਲਾਂਗੇ। ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਨੇ। ਭਗਤ ਜੀ ਨੂੰ ਯਾਦ ਕਰਦਿਆਂ ਹੋਇਆਂ ਆਪਣਾ ਦਸਵੰਧ ਜਿਹੜਾ ਉਹ ਜ਼ਰੂਰ ਕੱਢਿਓ, ਪਹੁੰਚਿਓ ਜ਼ਰੂਰ, ਬੱਚਿਆਂ ਨੂੰ ਲੈ ਕੇ ਪਹੁੰਚਿਓ। ਤਦ ਤੱਕ ਲਈ ਰੱਖਿਓ ਆਪਣਾ ਖਿਆਲ। ਮੇਰੇ ਵੱਲੋਂ ਤੇ ਵੀਰ ਜੀ ਵੱਲੋਂ ਆਪ ਜੀ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।